ਭੈਣੇ, ਹੁਣ ਤਾਂ ਬਹੁਤ ਦਿਨ ਹੋ ਗਏ ਤੁਹਾਨੂੰ ਆਇਆਂ ਨੂੰ, ਹੁਣ ਤਾਂ ਵਗ ਜਾ ਆਪਦੇ ਘਰੇ, ਨਾਲ ਲੈ ਜਾਓ ਮਲੰਗ ਨੂੰ ਆਪਦੇ ਨਾਲ। ਸਾਡੇ ਪਿੰਡ ਦੇ ਸਾਰੇ ਮੁਰਗੇ ਖਾ ਗਿਆ, ਆਪ ਤਾਂ ਅਸੀਂ ਚਟਨੀ ਖਾ ਖਾ ਕੇ ਟਾਈਮ ਪਾਸ ਕਰਦੇ ਆ।
ਵੇ ਭਰਾਵਾ, ਮੈਂ ਕੀ ਕਰਾਂ, ਮੈਂ ਤਾਂ ਆਪ ਪੱਕੀ ਪਈ ਆ, ਮੇਰੀ ਕਿਹੜਾ ਉਹ ਗੱਲ ਮੰਨਦਾ। ਹੁਣ ਤਾਂ ਇੱਕ ਹੱਲ ਹੋ ਸਕਦਾ, ਆਪਾਂ ਉਹਨੂੰ ਬੋਰੀ ਚ ਪਾ ਕੇ ਉਹਦੇ ਪਿੰਡ ਸੁੱਟੇ ਆਉਣੇ ਆ। ਸਵੇਰ ਨੂੰ ਆਪੇ ਉਹਦੇ ਪਿੰਡ ਦੇ ਉਹਨੂੰ ਕੱਢ ਲੈਣਗੇ ਤੇ ਉਹਨੂੰ ਘਰੇ ਛੱਡ ਆਉਣਗੇ ਤੇ ਮੈਂ ਮਗਰੋਂ ਬੱਸ ਤੇ ਤੁਰ ਜੂੰਗੀ।
ਹਾਂ, ਸਹੀ ਗੱਲ ਹੈ ਭੈਣੇ, ਆਪਾਂ ਹੀ ਕਰਦੇ ਆ। ਪ੍ਰਾਹੁਣਾ ਜੀ, ਮੜੇ ਅੰਦਰ ਆਉਂਗੇ, ਛੋਟਾ ਜਿਹਾ ਕੰਮ ਸੀ ਤੁਹਾਡੇ ਤੱਕ।
ਬਸ ਬਸ ਵੀਰੇ, ਉਰੇ ਰੋਕ ਲਾ, ਘਰ ਸੁੱਟ ਦਿੰਨੇ ਆ, ਚੱਲ।
ਪ੍ਰਾਹੁਣਾ ਜੀ, ਤੁਸੀਂ ਇੱਥੇ?
ਉਹ ਮੈਂ ਕਿੱਥੇ ਜਾਣਾ ਸੀ, ਮੈਂ ਤਾਂ ਇੱਥੇ ਹੀ ਹੋਣਾ ਸੀ। ਪਰ ਤੁਸੀਂ ਐਂ ਦੱਸੋ, ਬੇਬੇ ਨੂੰ ਬੋਰੀ 'ਚ ਪਾ ਕੇ ਕਿੱਥੇ ਲੈ ਕੇ ਗਏ ਓਏ?
ਅੱਛਾ, ਥੱਲੇ 'ਚ ਬੇਬੇ ਪਾ ਲਈ ਸੀ ਆਪਾਂ।
ਚੁੱਡੂਆ, ਮੈਂ ਤੈਨੂੰ ਕਿਹਾ ਸੀ ਨਾ ਲਾਈਟ ਨਾ ਬੰਦ ਕਰ, ਆਪਾਂ ਇਹਦੇ ਭੁਲੇਖੇ ਬੇਬੇ ਨੂੰ ਪਾ ਕੇ ਸਿੱਟੇ ਹੋਏ ਆ।
ਬੇਬੇ।